ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ Bhaina Da Boutique ਤੇ। ਤੇ ਅੱਜ ਕਾਫੀ ਦਿਨਾਂ ਬਾਅਦ ਤੁਹਾਡੇ ਨਾਲ ਜਿਹੜਾ ਆਪਾਂ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਆ ਹਨਾ। ਤੇ ਕਾਫੀ ਦਿਨ ਹੋ ਗਏ ਸੀ ਕੋਈ ਵੀ ਵੀਡੀਓ ਅਪਲੋਡ ਨਹੀਂ ਸੀ ਹੋ ਰਹੀ, ਕਿਉਂਕਿ ਟਾਈਮ ਹੀ ਨਹੀਂ ਸੀ ਲੱਗ ਰਿਹਾ ਜੀ। ਕਾਫੀ ਜ਼ਿਆਦਾ ਬਿਜ਼ੀ ਚੱਲ ਰਹੇ ਸੀ ਸੂਟਾਂ ਨੂੰ ਲੈ ਕੇ। ਕਾਫੀ ਸਾਰੇ ਸੂਟ ਸੀ ਹੈਂਡ ਵਰਕ ਦੇ, ਜਿਹੜਾ ਨੂੰ ਬਸ ਕਿਸੇ ਦਾ ਡਾਈ ਕਰਵਾਉਣਾ ਸੀ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ। ਤੇ ਉਹ ਅੱਜ ਆਪਾਂ ਫ੍ਰੀ ਹੋਏ ਆ, ਕਿਉਂਕਿ ਹੁਣ ਆਪਣੇ ਸੂਟ ਜਿਹੜੇ ਉਹ ਰੈਡੀ ਹੋਣ ਲਈ ਚਲੇ ਗਏ ਨੇ, ਕੁਛ ਰੈਡੀ ਹੋ ਕੇ ਆ ਗਏ, ਉਹਨਾਂ ਦੇ ਦੁਪੱਟੇ ਰੈਡੀ ਹੋ ਰਹੇ। ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇਹ ਜਿਹੜੇ ਨਵੇਂ ਸੂਟ ਬਣ ਕੇ ਆਣਗੇ ਉਹ ਸ਼ੇਅਰ ਕਰਾਂਗੇ, ਹੈਂਡ ਵਰਕ ਦੇ ਹੋ ਗਏ, ਥ੍ਰੈਡ ਵਰਕ ਦੇ ਹੋ ਗਏ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਪ੍ਰਿੰਟ ਸੂਟ। ਇਹਦੇ ਵਿੱਚ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਜਾਂ ਤਿੰਨ ਤਰ੍ਹਾਂ ਦੀ ਕਲੈਕਸ਼ਨ ਦਿਖਾਵਾਂਗੇ। ਕੁਝ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਆਪਾਂ ਵੀਡੀਓਜ਼ ਅਪਲੋਡ ਕੀਤੀਆਂ ਸੀ, ਜਿਵੇਂ ਤੁਸੀਂ ਮੇਰੇ ਸੂਟ ਪਾਇਆ ਹੋਇਆ ਦੇਖਿਆ ਸੀ, I think ਤੁਸੀਂ, ਮੈਂ ਬਲੈਕ ਕਲਰ ਦਾ ਪਾਇਆ ਸੀ, ਸਕਿਨ ਕਲਰ ਸੀ ਔਰ ਬਲੈਕ ਦੁਪੱਟਾ ਸੀ ਨਾਲ। ਤੇ ਕਾਫੀ ਮੈਸੇਜ ਆਏ ਸੀ ਕਿ ਦੀਦੀ ਸਾਨੂੰ ਸੇਮ ਕਲਰ ਲਿਆ ਦਿਓ, ਸੇਮ ਡਿਜ਼ਾਈਨ ਲਿਆ ਦਿਓ ਨਾ। ਤੇ ਸੇਮ ਕਲਰ ਦੇਖੋ ਸਾਨੂੰ ਦੋ ਤਿੰਨ ਹੀ ਮਿਲੇ ਸੀ ਤੇ ਉਹ ਚਲੇ ਗਏ, ਜਿਹਨਾਂ ਦੀ ਪੇਮੈਂਟ ਆਲਰੇਡੀ ਸਾਡੇ ਕੋਲ ਆਈ ਹੋਈ ਸੀ। ਤੇ ਅੱਜ ਜਿਹੜਾ ਜਿਹੜਾ ਸਾਨੂੰ ਇੱਕ ਅੱਧਾ ਕਲਰ ਮਿਲਿਆ, ਜੋ ਜੋ ਵੀ ਸਾਨੂੰ ਮਿਲਿਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਹਨਾਂ ਦੇ ਵਿੱਚ ਵੀ ਕੁਝ ਦੀ ਪੇਮੈਂਟ ਆਈ ਹੋਈ ਹੈ, ਉਹਨਾਂ ਨੂੰ ਜਾਣਗੇ, ਜਿਨ੍ਹਾਂ ਦੀ ਪੇਮੈਂਟ ਨਹੀਂ ਆਈ ਹੈਗੀ ਤੇ ਉਹ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਤੁਹਾਨੂੰ ਇਹਦੇ ਨਾਲ ਦੇ ਸੂਟ ਚਾਹੀਦੇ ਆ ਜਾਂ ਕਿਵੇਂ ਆ। ਤੇ ਜੋ ਵੀ ਬਾਕੀ ਤੁਹਾਡੀ ਕਨਫਿਊਜ਼ਨ ਹੋਈ, ਸਕਰੀਨ ਉੱਪਰ WhatsApp number show ਹੋ ਰਿਹਾ, ਤੁਸੀਂ ਸਾਨੂੰ ਵੌਇਸ ਮੈਸੇਜ ਭੇਜ ਸਕਦੇ ਹੋ, ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਵੀ ਕਿਸੇ ਵੀ ਤਰ੍ਹਾਂ ਦਾ ਸੂਟ ਤੁਹਾਨੂੰ ਚਾਹੀਦਾ, ਜਾਂ ਤੁਸੀਂ ਇਸ ਤੋਂ ਇਲਾਵਾ ਆਪਣੇ ਹੈਂਡ ਵਰਕ, ਥ੍ਰੈਡ ਵਰਕ ਤੇ ਆਰੀ ਵਰਕ ਦਾ ਕੁਝ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ, ਕਿਸੇ ਤਰ੍ਹਾਂ ਦੀ ਤੁਸੀਂ ਡਰੈਸ ਵੀ ਬਣਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਜਿਹੜਾ ਮੈਸੇਜ ਕਰ ਸਕਦੇ ਹੋ। ਤੇ ਲੋ ਜੀ, ਕਰਦੇ ਹਾਂ ਅੱਜ ਵਾਲੀ ਵੀਡੀਓ ਸ਼ੁਰੂ। ਅੱਜ ਵਾਲੀ ਵੀਡੀਓ ਦੇ ਵਿੱਚ ਕਿਹੜੇ ਕਿਹੜੇ ਸੂਟ ਰਹਿਣਗੇ, ਕੀ ਕੀ ਰੇਂਜ ਰਹੇਗੀ, ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਜਿੰਨੇ ਸੂਟਾਂ ਦੀ ਵੀ ਰੇਂਜ ਤੁਹਾਨੂੰ, ਜਿਹੜੇ ਸੂਟ ਤੁਹਾਨੂੰ ਦਿਖਾਵਾਂਗੇ ਉਹਦੇ ਵਿੱਚ ਜਿਹੜੀ ਰੇਂਜ ਦੱਸਾਂਗੇ, ਵਿਦਆਊਟ ਸਟਿਚਿੰਗ ਦੱਸਾਂਗੇ। ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਦਿਖਾਉਂਦੇ ਹਾਂ ਤੁਹਾਨੂੰ ਪ੍ਰਿੰਟ ਸੂਟ ਬਹੁਤ ਹੀ ਸੋਹਣੇ ਸੋਹਣੇ। ਇਹ ਤੁਸੀਂ ਚੈੱਕ ਕਰੋ ਪ੍ਰਿੰਟ, ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ ਸ਼ਰਟ ਦਾ। ਇਹ ਰਹੇਗਾ ਜੀ ਆਪਣਾ ਕਾਟਨ ਮਸਲੀਨ ਦੇ ਉੱਪਰ, ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਜ਼ਿਆਦਾ ਸੌਫਟ ਹੈ ਜੀ। ਤੇ ਇਹ ਰਹੇਗੀ ਇਹਦੇ ਨਾਲ ਬਾਟਮ। ਬਾਟਮ ਬਹੁਤ ਹੀ ਪਿਆਰੀ ਬਣੀ ਹੋਈ ਹੈ, ਜਿਵੇਂ ਬਾਕਸ ਬਣੇ ਹੋਏ ਤੁਸੀਂ ਦੇਖ ਸਕਦੇ ਹੋ ਵਿੱਚ, ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਹ ਸੂਟ ਰਹੇਗਾ ਜੀ ਵਿਦਆਊਟ ਦੁਪੱਟਾ, ਤੇ ਜਿਹੜਾ ਇਹਦਾ ਪ੍ਰਾਈਸ ਸ਼ੋ ਹੋ ਰਿਹਾ ਜੀ ਵਿਦਆਊਟ ਦੁਪੱਟਾ ਹੋ ਰਿਹਾ, ਵਿਦਆਊਟ ਸਟਿਚਿੰਗ ਹੋ ਰਿਹਾ। ਅਗਰ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਨੂੰ ਦੁਪੱਟਾ ਜਿਹੜਾ ਨਾਲ ਉਹ ਰੈਡੀ ਕਰਕੇ ਦੇਵਾਂਗੇ, ਠੀਕ ਹੈ ਜੀ। ਤੇ ਅਗਰ ਤੁਹਾਨੂੰ ਇਹ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਸੇਮ ਫੈਬਰਿਕ ਦੇ ਵਿੱਚ ਅਗਲਾ ਡਿਜ਼ਾਈਨ ਰਹੇਗਾ ਜੀ, ਕਲਰ ਇਹਦਾ ਵੀ ਬਹੁਤ ਜ਼ਿਆਦਾ ਪਿਆਰਾ ਹੈ। ਕਾਫੀ ਸੂਟ ਤਾਂ ਜਿਹੜੇ ਜਦੋਂ ਆਪਾਂ WhatsApp ਤੇ ਫੋਟੋਜ਼ ਅਪਲੋਡ ਕਰਦੇ ਆ ਨਾ ਗਰੁੱਪ ਦੇ ਵਿੱਚ, ਤੇ ਉਦੋਂ ਹੀ ਆਪਣੇ ਸੇਲ ਹੋ ਜਾਂਦੇ ਨੇ, ਵੀਡੀਓ ਪਾਉਣ ਦਾ ਟਾਈਮ ਹੀ ਨਹੀਂ ਰਹਿੰਦਾ ਹੈਗਾ, ਨਾਲ ਦੀ ਨਾਲ ਚਲੇ ਜਾਂਦੇ ਨੇ। ਤੇ ਇਹ ਵੀ ਕਲਰ ਤੇ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਤੁਹਾਡੀ ਸ਼ਰਟ ਬਣੇਗੀ ਜੀ ਇਹ ਵਾਲੀ। ਇਹ ਰਹੇਗਾ ਸ਼ਰਟ ਦਾ ਡਿਜ਼ਾਈਨ ਔਰ ਇਹ ਰਹੇਗੀ ਜੀ ਬਾਟਮ ਇਹਦੇ ਨਾਲ।
ਕਾਫੀ ਮੈਸੇਜ ਹੁੰਦੇ ਨੇ ਕਿ ਦੀਦੀ, ਅਸੀਂ ਆਲ ਓਵਰ ਸੂਟ ਬਾਏ ਕਰਨਾ ਚਾਹੁੰਦੇ। ਆਲ ਓਵਰ ਨਾਲੋਂ ਜ਼ਿਆਦਾ ਸੋਹਣਾ ਲੱਗਦਾ ਜੀ ਮੈਚਿੰਗ ਦੇ ਵਿੱਚ। ਅਗਰ ਤੁਸੀਂ ਇਹਦੇ ਨਾਲ ਟਾਈ ਐਂਡ ਡਾਈ ਜਾਂ ਪਲੇਨ ਦੁਪੱਟਾ ਕਰਵਾਉਂਦੇ ਹੋ, ਤੁਹਾਡੀ ਪਸੰਦ ਰਹੇਗੀ ਦੁਪੱਟੇ ਦੀ ਵੀ ਤੁਸੀਂ ਟਾਈ ਐਂਡ ਡਾਈ ਕਰਵਾਉਣਾ ਚਾਹੁੰਦੇ ਹੋ ਜਾਂ ਪਲੇਨ ਕਰਵਾਉਣਾ ਚਾਹੁੰਦੇ ਹੋ। ਜਿਵੇਂ ਤੁਸੀਂ ਮਹਿੰਗਾ ਕਰਵਾਉਣਾ ਚਾਹੁੰਦੇ ਹੋ, ਸਸਤਾ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਦੱਸ ਸਕਦੇ ਹੋ। ਅਗਰ ਤੁਸੀਂ ਬਿਨਾਂ ਦੁਪੱਟੇ ਤੋਂ ਬਾਏ ਕਰਨਾ ਚਾਹੁੰਦੇ ਹੋ, ਬਿਨਾਂ ਦੁਪੱਟੇ ਤੋਂ ਵੀ ਤੁਸੀਂ ਬਾਏ ਕਰ ਸਕਦੇ ਹੋ, ਕਿਉਂਕਿ ਆਪਣੇ ਕੋਲ ਆਲਰੇਡੀ ਦੁਪੱਟੇ ਪਏ ਹੁੰਦੇ ਆ, ਆਪਾਂ ਉਹਨਾਂ ਨੂੰ ਰੀਡਾਈ ਜਿਹੜਾ ਕਰਵਾ ਲੈਂਦੇ ਆ। ਠੀਕ ਹੈ ਜੀ। ਅਗਰ ਤੁਹਾਨੂੰ ਇਹ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਤੁਸੀਂ ਕਰ ਸਕਦੇ ਹੋ। ਇਹ ਫੈਬਰਿਕ ਸੇਮ ਹੀ ਹੈ ਜੀ, ਜਿਹੜੇ ਹੁਣ ਤੁਹਾਨੂੰ ਦੋ ਸੂਟ ਦਿਖਾਏ ਨੇ, ਸਿਰਫ ਇਹਨਾਂ ਦਾ ਡਿਜ਼ਾਈਨ ਅਲੱਗ-ਅਲੱਗ ਹੈ ਜੀ, ਪ੍ਰਿੰਟਿੰਗ ਜਿਹੜੀ ਅਲੱਗ-ਅਲੱਗ ਹੈ। ਅਗਲਾ ਸੂਟ, ਕਾਫੀ ਜ਼ਿਆਦਾ ਡਿਮਾਂਡ ਤੇ ਨੇ ਇਹ ਵਾਲੇ ਸੂਟ, ਕਾਫੀ ਮੈਸੇਜ ਆਉਂਦੇ ਨੇ ਪਰਸਨਲੀ ਵੀ ਇਹਦੇ ਨਾਲ ਦਾ ਵੀ ਸੂਟ ਮੈਂ ਆਪਣੇ ਲਈ ਬਣਾਇਆ, ਜਿਵੇਂ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ। ਜਿਹੜੇ ਭੈਣ ਭਰਾ ਸਾਡੇ ਵਲੌਗ ਦੇਖਦੇ ਨੇ, ਉਹਨਾਂ ਨੂੰ ਪਤਾ ਹੈ ਕਿ ਇੱਕ ਵਲੌਗ ਦੇ ਵਿੱਚ ਮੈਂ ਫਰੋਕ ਟਾਈਪ ਸੂਟ ਜਿਹੜਾ ਬਣਾਇਆ ਹੋਇਆ, ਉਹਦੀ ਕਾਫੀ ਜ਼ਿਆਦਾ ਡਿਮਾਂਡ ਹੈ ਕਿ ਦੀਦੀ, ਸਾਨੂੰ ਸੇਮ ਫੈਬਰਿਕ ਲਿਆ ਕੇ ਦਿਓ, ਸੇਮ ਡਿਜ਼ਾਈਨ। ਕੁਝ ਚੀਜ਼ਾਂ ਦੇ ਸੇਮ ਡਿਜ਼ਾਈਨ ਜਿਹੜੇ ਨਹੀਂ ਮਿਲਦੇ ਹੈਗੇ ਜੀ, ਕੁਝ ਚੀਜ਼ਾਂ ਦੇ ਵਿੱਚ ਡਿਜ਼ਾਈਨ ਸੇਮ ਮਿਲ ਜਾਂਦੇ ਨੇ। ਹੁਣ ਇਹ ਫੈਬਰਿਕ ਉਹਦੇ ਨਾਲ ਦਾ ਹੀ ਹੈ, ਤੁਸੀਂ ਦੇਖ ਸਕਦੇ ਹੋ। ਹਲਕਾ ਫੁਲਕਾ ਫਰਕ ਹੋ ਸਕਦਾ। ਤੇ ਜੇ ਫੈਬਰਿਕ ਦੇ ਵਿੱਚ ਫਰਕ ਹੈ, ਰੇਂਜ ਦੇ ਵਿੱਚ ਫਰਕ ਹੈ, ਤਾਂ ਉਹਦੇ ਫੈਬਰਿਕ ਦੇ ਵਿੱਚ ਵੀ ਫਰਕ ਹੋਏਗਾ। ਲਓ ਜੀ, ਇਹ ਰਹੇਗਾ ਦੁਪੱਟਾ ਇਹਦੇ ਨਾਲ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ, ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਪ੍ਰਿੰਟ ਸ਼ਰਟ ਰਹੇਗੀ, ਜਿਵੇਂ ਦੁਪੱਟਾ ਬਣਿਆ ਹੋਇਆ ਲਾਈਨਾਂ ਵਾਲਾ, ਉਵੇਂ ਹੀ ਨਾਲ ਬਾਟਮ ਰਹੇਗੀ। ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਤੁਹਾਡਾ ਜਿਹੜਾ ਸੂਟ ਰੈਡੀ ਹੋਣਾ। ਔਰ ਇਹ ਵਾਲਾ ਜਿਹੜਾ ਸੂਟ ਹੈ ਜੀ, ਇਹਦੇ ਨੀਚੇ ਤੁਹਾਨੂੰ ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ, ਤੁਸੀਂ ਵਿਦਆਊਟ ਲਾਈਨਿੰਗ ਇਹ ਸੂਟ ਤਿਆਰ ਕਰਵਾ ਸਕਦੇ ਹੋ। ਇਹ ਪਿਓਰ ਕਾਟਨ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਹੈ, ਪ੍ਰਿੰਟ ਸ਼ਰਟ ਰਹੇਗੀ, ਲਾਈਨਾਂ ਵਾਲੀ ਬਾਟਮ ਰਹੇਗੀ ਔਰ ਨਾਲ ਜਿਵੇਂ ਦੀ ਤੁਹਾਡੀ ਬਾਟਮ ਹੈ, ਉਵੇਂ ਦਾ ਦੁਪੱਟਾ ਰਹੇਗਾ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਕਿਉਂਕਿ ਗਰਮੀ ਦੇ ਵਿੱਚ ਲਾਈਟ ਸੋਬਰ ਜਿਹੇ ਕਲਰ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਜੀ। ਤੇ ਇੱਥੇ ਮੈਂ ਆਪਣੀਆਂ ਭੈਣਾਂ ਨੂੰ ਕਹਿ ਦੇਣਾ ਚਾਹੂੰਗੀ, ਜਿਹੜੇ ਪਹਿਲੀ ਵਾਰ ਆਏ ਨੇ ਚੈਨਲ ਤੇ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਜਦੋਂ ਸਕਰੀਨਸ਼ਾਟ ਭੇਜਦੇ ਤੁਸੀਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੁੰਦਾ। ਤੇ ਲਓ ਜੀ, ਅਗਲਾ ਸੂਟ ਚੈੱਕ ਕਰੋ, ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਹਾਂ, ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਤੁਸੀਂ ਦੇਖ ਸਕਦੇ ਹੋ ਕਿ ਉੱਪਰ ਪੋਟਲੀ ਬਟਨ ਲੱਗੇ ਹੋਏ ਨੇ, ਤੁਹਾਨੂੰ ਐਕਸਟਰਾ ਕੁਝ ਵੀ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ। ਨੈਕਲਾਈਨ ਬਣੀ ਹੋਈ ਹੈ, ਸਾਈਡ ਤੇ ਤੁਸੀਂ ਦੇਖ ਸਕਦੇ ਹੋ ਚੰਪਾ ਲੈਸ ਲਗਾ ਕੇ ਡਿਜ਼ਾਈਨ ਜਿਹੜਾ ਦਿੱਤਾ ਹੋਇਆ ਨੈਕ ਨੂੰ, ਔਰ ਪੂਰੀ ਸ਼ਰਟ ਐਦਾਂ ਹੀ ਰਹੇਗੀ ਪ੍ਰਿੰਟਿੰਗ, ਔਰ ਇਹਦੇ ਨਾਲ ਰਹੇਗੀ ਜੀ ਬਾਟਮ। ਬਾਟਮ ਬਹੁਤ ਸੋਹਣੀ ਬਣੀ ਹੋਈ ਹੈ। ਮੇਨ ਚੀਜ਼ ਇਹ ਹੈ ਕਿ ਜਿਵੇਂ ਆਪਾਂ ਚਾਹੁੰਦੇ ਹਾਂ ਸੂਟ ਹਨਾ ਵੀ ਦੁਪੱਟੇ ਨਾਲ ਜਿਵੇਂ ਵੀ ਆਪਣੀ ਬਾਟਮ ਮੈਚ ਕਰਦੀ ਹੋਵੇ ਜਾਂ ਬਾਟਮ ਨਾਲ ਆਪਾਂ ਕਹਿੰਦੇ ਹਾਂ ਦੁਪੱਟਾ ਮੈਚ ਕਰਦਾ ਹੋਵੇ, ਸੇਮ ਉਸੇ ਤਰੀਕੇ ਨਾਲ ਹੀ ਦੁਪੱਟਾ ਰੈਡੀ ਹੋਇਆ। ਔਰ ਦੁਪੱਟਾ ਜਿਹੜਾ ਡਿਜ਼ਾਈਨਰ ਜਿਹਾ ਬਣਿਆ ਹੋਇਆ। ਇਹ ਸੂਟ ਕੋਈ ਇਦਾਂ ਨਹੀਂ ਹੈਗੇ ਜੀ ਵੀ ਤੁਹਾਨੂੰ ਵੀ ਸਿੰਪਲ ਜੇ, ਇਹਨਾਂ ਦੇ ਵਿੱਚ ਕੋਈ ਡਿਜ਼ਾਈਨਿੰਗ ਨਹੀਂ ਹੈਗੀ। ਮੈਂ ਦੁਪੱਟਾ ਖੋਲ ਕੇ ਇਸੇ ਕਰਕੇ ਦਿਖਾ ਰਹੀ ਹਾਂ ਕਿਉਂਕਿ ਦੁਪੱਟੇ ਦੀ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੋਈ ਹੋਈ ਹੈ। ਤੁਸੀਂ ਚੈੱਕ ਕਰ ਸਕਦੇ ਤੁਸੀਂ। ਜਿਵੇਂ ਆਪਣੀ ਸ਼ਰਟ ਪ੍ਰਿੰਟ ਹੈ, ਤੁਸੀਂ ਦੇਖ ਸਕਦੇ ਹੋ ਸੇਮ ਜਿਹੜਾ ਪੱਲੇ ਦੁਪੱਟੇ ਦੇ ਦੋਨੋਂ ਸਾਈਡ ਪ੍ਰਿੰਟ ਬਣਿਆ ਹੋਇਆ, ਔਰ ਜੋ ਆਪਣੀ ਬਾਟਮ ਦਾ ਡਿਜ਼ਾਈਨ ਹੈ ਉਹ ਸੇਮ ਦੁਪੱਟੇ ਦੇ ਸੈਂਟਰ ਦੇ ਵਿੱਚ ਬਣਿਆ ਹੋਇਆ। ਬਹੁਤ ਹੀ ਪਿਆਰਾ ਕਲਰ ਹੈ, ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ ਜੀ ਇਹ ਵਾਲੇ ਕਲਰ। ਤੁਸੀਂ ਦੇਖਿਆ ਹੋਣਾ, ਆਮ ਆਪਾਂ ਮਾਰਕੀਟ ਦੇ ਵਿੱਚ ਜਾਂਦੇ ਹਾਂ ਹਨਾ, ਤੇ ਅੱਜ ਕੱਲ ਬਹੁਤ ਜ਼ਿਆਦਾ ਇਹ ਵਾਲਾ ਕਲਰ ਚੱਲ ਰਿਹਾ ਜੀ। ਅਗਰ ਤੁਹਾਨੂੰ ਇਹ ਸੂਟ ਪਸੰਦ ਹੈ, ਇਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ।
ਅਗਰ ਮੈਂ ਫੈਬਰਿਕ ਦੀ ਗੱਲ ਕਰਾਂ, ਬਹੁਤ ਹੀ ਜ਼ਿਆਦਾ ਸੌਫਟ ਹੈ ਜੀ। ਕਿਸੇ ਤਰੀਕੇ ਤੁਹਾਨੂੰ ਇਹਦੇ ਵਿੱਚ ਕੋਈ ਇਰੀਟੇਸ਼ਨ ਨਹੀਂ ਹੋਏਗੀ, ਤੁਸੀਂ ਅਨਕੰਫਰਟੇਬਲ ਫੀਲ ਨਹੀਂ ਕਰੋਗੇ, ਕਿਉਂਕਿ ਮੈਸੇਜ ਹੁੰਦੇ ਆ ਕਿ ਦੀਦੀ ਸਾਡੀ ਸਕਿਨ ਕਾਫੀ ਸੌਫਟ ਹੈ ਤੇ ਅਸੀਂ ਵੀ ਕੋਈ ਇਦਾਂ ਦਾ ਫੈਬਰਿਕ ਨਹੀਂ ਵੇਅਰ ਕਰ ਸਕਦੇ ਜਿਹਦੇ ਵਿੱਚ ਸਾਨੂੰ ਕੋਈ ਇਰੀਟੇਸ਼ਨ ਹੋਵੇ। ਬਹੁਤ ਪਿਆਰਾ ਹੈ ਜੀ, ਪਿਓਰ ਕਾਟਨ ਦੇ ਵਿੱਚ ਹੈ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਔਰ ਇਹਦੇ ਵਿੱਚ ਤੁਹਾਡੀ ਜਿਹੜੀ ਮੇਨ ਗੱਲ ਹੈ ਕਿ ਤੁਹਾਡਾ ਕਲਰ ਜਿਹੜਾ, ਤੁਹਾਡੇ ਫੇਸ ਦਾ ਕਲਰ ਬਹੁਤ ਜ਼ਿਆਦਾ ਫੇਅਰ ਲੱਗੇਗਾ, ਕਿਉਂਕਿ ਕਈ ਸੂਟਾਂ ਦੇ ਕਲਰ ਇਦਾਂ ਦੇ ਹੁੰਦੇ ਜਿਨ੍ਹਾਂ ਦੇ ਵਿੱਚ ਆਪਣਾ ਕਲਰ ਜਿਹੜਾ ਬਹੁਤ ਜ਼ਿਆਦਾ ਫੇਅਰ ਲੱਗਦਾ, ਤੇ ਕੁਝ ਸੂਟ ਇਦਾਂ ਦੇ ਹੁੰਦੇ ਜਿਨ੍ਹਾਂ ਦੇ ਵਿੱਚ ਆਪਣਾ ਫੇਸ ਦਾ ਕਲਰ ਜਿਹੜਾ ਡਲ ਲੱਗਣ ਲੱਗ ਜਾਂਦਾ। ਤੇ ਇਹਦੇ ਵਿੱਚ ਸੇਮ ਕਲਰ ਇਹ ਵਾਲਾ ਜੀ, ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਕਲਰ ਇਹ ਵੀ। ਇਹ ਰਹੇਗੀ ਜੀ ਬਾਟਮ। ਹਾਂ, ਅਗਰ ਤੁਸੀਂ ਸਲਵਾਰ ਲਾਈਕ ਕਰਦੇ ਹੋ ਤਾਂ ਤੁਸੀਂ ਸਲਵਾਰ ਵੀ ਬਣਾ ਸਕਦੇ ਹੋ, ਅਗਰ ਤੁਸੀਂ ਟਰਾਊਜ਼ਰ ਲਾਈਕ ਕਰਦੇ ਹੋ ਤਾਂ ਟਰਾਊਜ਼ਰ ਵੀ ਬਣਾ ਸਕਦੇ ਹੋ। ਦੁਪੱਟਾ ਵੀ ਸੇਮ ਹੀ ਰਹੇਗਾ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੁਪੱਟਾ ਖੋਲ ਕੇ ਦਿਖਾਇਆ। ਦੋਨੋਂ ਸਾਈਡ ਇਸ ਤਰੀਕੇ ਨਾਲ ਪ੍ਰਿੰਟਿੰਗ ਰਹੇਗੀ ਔਰ ਸੈਂਟਰ ਦੇ ਵਿੱਚ ਜਿਵੇਂ ਦਾ ਬਾਟਮ ਦਾ ਡਿਜ਼ਾਈਨ ਹੈ, ਉਸੇ ਤਰੀਕੇ ਨਾਲ ਲਾਈਨਿੰਗ ਬਣੀ ਹੋਈ ਹੈ। ਔਰ ਇਸ ਦੇ ਵੀ ਨੈਕ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਪੋਟਲੀ ਬਟਨ ਲੱਗੇ ਹੋਏ ਆ। ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ। ਜਦੋਂ ਆਪਾਂ ਇਹਨੂੰ ਇੱਕ ਵਾਰੀ ਵਾਸ਼ ਕਰਾਂਗੇ ਤਾਂ ਇਹ ਹੋਰ ਜ਼ਿਆਦਾ ਗੱਫ ਹੋ ਜਾਣਾ। ਹਾਂ, ਇੱਕ ਗੱਲ ਹੋਰ, ਅਗਰ ਤੁਸੀਂ ਸਟਿਚਿੰਗ ਸਾਡੇ ਤੋਂ ਕਰਵਾ ਰਹੇ ਹੋ ਤਾਂ ਅਸੀਂ ਤੁਹਾਨੂੰ ਜਿਹੜਾ ਫੈਬਰਿਕ ਹੈ ਉਹ ਵਾਸ਼ ਕਰਕੇ ਸਟਿਚਿੰਗ ਕਰਵਾਵਾਂਗੇ। ਅਗਰ ਤੁਸੀਂ ਖੁਦ ਸਟਿਚਿੰਗ ਕਰਵਾ ਰਹੇ ਹੋ ਤਾਂ ਪਲੀਜ਼ ਕੋਈ ਵੀ ਤੁਸੀਂ ਫੈਬਰਿਕ ਬਾਏ ਕਰਦੇ ਹੋ, ਜਿਹੜਾ ਤੁਹਾਨੂੰ ਲੱਗਦਾ ਵੀ ਅਸੀਂ ਘਰ ਦੇ ਵਿੱਚ ਵਾਸ਼ ਕਰ ਸਕਦੇ ਹੋ, ਉਹਨੂੰ ਵਾਸ਼ ਕਰਕੇ ਤੁਸੀਂ ਜਿਹੜਾ ਸੂਟ ਸਟਿਚ ਕਰਵਾਇਆ ਕਰੋ। ਜਿਹੜੇ ਸੂਟਾਂ ਨੂੰ ਨੀਡ ਹੁੰਦੀ, ਜਿਵੇਂ ਆਪਾਂ ਕਹਿੰਦੇ ਡਰਾਈ ਕਲੀਨਿੰਗ ਦੀ, ਉਹਨਾਂ ਨੂੰ ਡਰਾਈ ਕਲੀਨਿੰਗ ਹੀ ਕਰਵਾਇਆ ਕਰੋ ਜੀ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ। ਔਰ ਇੱਕ ਕਲਰ ਇਹ ਵਾਲਾ ਬਹੁਤ ਹੀ ਪਿਆਰਾ ਮਿੱਠਾ ਮਿੱਠਾ ਜਿਹਾ ਕਲਰ ਇਹ ਵਾਲਾ ਵੀ, ਇਹ ਵੀ ਸੇਮ ਡਿਜ਼ਾਈਨ ਬਣਿਆ ਹੋਇਆ। ਔਰ ਇਹਦੇ ਨਾਲ ਵੀ ਰਹੇਗੀ ਜੀ ਇਹ ਵਾਲੀ ਬਾਟਮ ਔਰ ਇਹ ਰਹੇਗਾ ਜੀ ਦੁਪੱਟਾ। ਇਹਦੇ ਹਲਕੀ ਜਿਹੀ ਡਿਜ਼ਾਈਨਿੰਗ 'ਚ ਜਿਹੜਾ ਚੇਂਜ ਹੈ ਜੀ, ਇਸ ਕਰਕੇ ਆਪਾਂ ਤੁਹਾਨੂੰ ਦੁਪੱਟਾ ਜਿਹੜਾ ਖੋਲ ਕੇ ਦਿਖਾ ਦਿੰਦੇ ਆ। ਬਹੁਤ ਹੀ ਪਿਆਰਾ ਸੌਫਟ ਜਿਹਾ ਦੁਪੱਟਾ। ਜਿਵੇਂ ਅੱਗੇ ਗਰਮੀ ਹੈ, ਕੁਝ ਭੈਣਾਂ ਡੇਲੀ ਜਿਵੇਂ ਜੌਬ ਵਾਸਤੇ ਜਾਂਦੀਆਂ ਨੇ, ਸਕੂਟੀ ਵਗੈਰਾ ਤੇ ਆਪਾਂ ਨੂੰ ਜਾਣਾ ਪੈਂਦਾ, ਆਪਾਂ ਅਲੱਗ ਤੋਂ ਦੁਪੱਟਾ ਜਿਹੜਾ ਆਪਣੇ ਫੇਸ ਤੇ ਬੰਨਿਆ ਹੁੰਦਾ ਨਾ, ਫੇਸ ਕਵਰ ਕੀਤਾ ਹੁੰਦਾ, ਤੇ ਤੁਸੀਂ ਇਹਦੇ ਨਾਲ ਵੀ ਆਪਣਾ ਫੇਸ ਆਰਾਮ ਨਾਲ ਕਵਰ ਕਰ ਸਕਦੇ ਹੋ, ਆਰਾਮ ਨਾਲ ਤੁਸੀਂ ਬੁੱਕਲ ਮਾਰ ਸਕਦੇ ਹੋ। ਸੂਟ ਬਹੁਤ ਜ਼ਿਆਦਾ ਸੋਹਣਾ ਹੈ ਜੀ, ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਪਿਆਰੀ ਜੀ ਪ੍ਰਿੰਟਿੰਗ ਬਣੀ ਹੋਈ ਦੋਨੋਂ ਸਾਈਡ। ਜਿਵੇਂ ਆਪਾਂ ਕਹਿੰਦੇ ਅੱਜ ਕੱਲ੍ਹ ਬਲੌਕ ਪ੍ਰਿੰਟ ਦਾ ਕਾਫੀ ਜ਼ਿਆਦਾ ਟ੍ਰੈਂਡ ਹੈ ਜੀ, ਤੇ ਬਲੌਕ ਪ੍ਰਿੰਟਿੰਗ ਵਾਂਗੂ ਹੀ ਦੁਪੱਟੇ ਦੀ ਡਿਜ਼ਾਈਨਿੰਗ ਜਿਹੜੀ ਕੀਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਸੈਂਟਰ ਦੇ ਵਿੱਚ ਬਹੁਤ ਹੀ ਪਿਆਰੀਆਂ ਲਾਈਨਾਂ ਬਣੀਆਂ ਹੋਈਆਂ ਨੇ ਔਰ ਜਿਵੇਂ ਬਾਟਮ ਨੂੰ ਧਿਆਨ ਦੇ ਵਿੱਚ ਰੱਖ ਕੇ ਜਿਹੜਾ ਦੁਪੱਟਾ ਡਿਜ਼ਾਈਨ ਕੀਤਾ ਗਿਆ। ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਤੁਸੀਂ ਕਰ ਸਕਦੇ ਹੋ ਔਰ ਆਪਣੇ ਵਾਸਤੇ ਸੂਟ ਜਿਹੜੇ ਨੇ ਬੁੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਕੋਈ ਵੀ ਸੂਟ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਕੋਈ ਵਰਕ ਤੁਸੀਂ ਲਾਈਕ ਕਰਦੇ ਹੋ, ਹੈਂਡ ਵਰਕ ਹੋ ਗਿਆ, ਜਿਵੇਂ ਦਾ ਵੀ ਤੁਸੀਂ ਵਰਕ ਲਾਈਕ ਕਰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਪ੍ਰੋਪਰ ਸੇਮ ਚੀਜ਼ ਬਣਾ ਕੇ ਦੇਵਾਂਗੇ। ਚਲੋ, ਇਹ ਸੂਟ ਤੁਸੀਂ ਪਹਿਲਾਂ ਵੀ ਵੀਡੀਓ ਦੇਖੀ, ਕਾਫੀ ਜ਼ਿਆਦਾ ਸੂਟ ਸਾਡੇ ਸੇਲ ਹੋਏ ਨੇ ਜੀ। ਸਾਡੇ ਕੋਲ ਪੀਸ ਜਿਹੜੇ ਇਹਨਾਂ ਦੇ ਪੂਰੇ ਵੀ ਨਹੀਂ ਹੋਏ ਹੈਗੇ ਤੇ ਬੜੀ ਮੁਸ਼ਕਲ ਨਾਲ ਸਾਨੂੰ ਇੱਕ ਇੱਕ ਪੀਸ ਹੋਰ ਮਿਲਿਆ। ਇਹ ਰਹੇਗਾ ਜੀ ਦੁਪੱਟਾ, ਇਹ ਰਹੇਗਾ ਜੀ ਆਲ ਓਵਰ ਸੂਟ। ਇਹ ਆਲ ਓਵਰ ਸੂਟ ਹੈ ਜੀ ਔਰ ਇਹਦੇ ਨਾਲ ਕੋਟਾ ਡੋਰੀਆ ਦੁਪੱਟਾ ਲੱਗਿਆ ਹੋਇਆ ਜੀ। ਇਹ ਤੁਸੀਂ ਆਰਾਮ ਨਾਲ ਘਰ ਦੇ ਵਿੱਚ ਡੇਲੀ ਵੇਅਰ ਕਰ ਸਕਦੇ ਹੋ। ਡੇਲੀ ਜਿਵੇਂ ਆਪਾਂ ਨੂੰ ਗੁਰਦੁਆਰਾ ਸਾਹਿਬ ਜਾਣਾ ਪੈਂਦਾ ਤਾਂ ਡੇਲੀ ਆਪਾਂ ਗੁਰਦੁਆਰਾ ਸਾਹਿਬ ਜਾਣ ਵਾਸਤੇ ਵੀ ਇਹਨਾਂ ਨੂੰ ਵੇਅਰ ਕਰ ਸਕਦੇ ਹਾਂ। ਬਹੁਤ ਖੁੱਲੇ ਡੁੱਲੇ ਦੁਪੱਟੇ ਨੇ ਜੀ।
ਜਿਵੇਂ ਸੂਟ ਦੇ ਵਿੱਚ ਕਲਰ ਨੇ, ਉਵੇਂ ਹੀ ਆਪਾਂ ਦੁਪੱਟੇ ਦੇ ਵਿੱਚ ਕਲਰ ਦਿੱਤੇ ਹੋਏ ਨੇ। ਪਹਿਲਾਂ ਵੀ ਆਪਾਂ ਇਹਨਾਂ ਦੀ ਵੀਡੀਓ ਅਪਲੋਡ ਕੀਤੀ ਸੀ, I hope ਕਿ ਤੁਸੀਂ ਸਾਰਿਆਂ ਨੇ ਦੇਖੀ ਹੋਣੀ। ਤੇ ਇਹਦੇ ਵਿੱਚ ਦੂਸਰਾ ਡਿਜ਼ਾਈਨ, ਇਹ ਵੀ ਕਾਫੀ ਜ਼ਿਆਦਾ ਫੇਮਸ ਹੋ ਰਿਹਾ, ਕਾਫੀ ਜ਼ਿਆਦਾ ਟ੍ਰੈਂਡਿੰਗ, ਤੁਸੀਂ ਦੇਖਿਆ ਹੋਣਾ ਇੰਸਟਾਗ੍ਰਾਮ ਤੇ ਵੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ ਇਹ, ਬੜਾ ਹੀ ਪਿਆਰਾ ਜਿਹਾ ਕਲਰਫੁਲ, ਬਹੁਤ ਵਧੀਆ ਲੱਗ ਰਿਹਾ ਜੀ। ਵਿੱਚ ਫਲਾਵਰ ਤੁਸੀਂ ਦੇਖ ਰਹੇ ਹੋ, ਔਰ ਜਿਵੇਂ ਸ਼ਰਟ ਦੇ ਵਿੱਚ ਫਲਾਵਰ ਨੇ, ਉਵੇਂ ਹੀ ਦੁਪੱਟੇ ਦੇ ਵਿੱਚ ਆਪਾਂ ਤਿੰਨ ਲਾਈਨਾਂ ਬਣਾਈਆਂ ਹੋਈਆਂ ਨੇ। ਲਓ ਜੀ, ਆਰਾਮ ਨਾਲ ਸਕਰੀਨਸ਼ਾਟ ਲੈ ਲਿਆ ਕਰੋ, ਜਲਦੀ ਨਾ ਕਰਿਆ ਕਰੋ। ਜਲਦੀ ਦੇ ਵਿੱਚ ਸਾਨੂੰ ਵੀ ਕਲਰ ਜਿਹੜੇ ਨੇ ਕਲੀਅਰ ਨਹੀਂ ਪਤਾ ਲੱਗਦੇ ਹੈਗੇ। ਲਓ ਜੀ, ਅਗਲਾ ਸੂਟ, ਇਹ ਵੀ ਬਹੁਤ ਜ਼ਿਆਦਾ ਪਿਆਰਾ ਜੀ, ਸਟੱਫ ਬਹੁਤ ਹੀ ਜ਼ਿਆਦਾ ਵਧੀਆ ਜੀ। ਇਹਦੇ ਨਾਲ ਰਹੇਗੀ ਜੀ ਪਲੇਨ ਬਾਟਮ ਔਰ ਇਹ ਰਹੇਗਾ ਜੀ ਦੁਪੱਟਾ, ਕੋਟਾ ਡੋਰੀਆ ਦੁਪੱਟਾ ਜੀ। ਕਾਟਨ ਦੇ ਵਿੱਚ ਸੂਟ ਨੇ, ਬਹੁਤ ਹੀ ਵਧੀਆ ਫੈਬਰਿਕ ਹੈ, ਲਾਈਟ ਹੈ, ਸੋਬਰ ਹੈ ਔਰ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ, ਕਿਉਂਕਿ ਗਰਮੀ ਦੇ ਵਿੱਚ ਆਪਾਂ ਨੂੰ ਸਭ ਨੂੰ ਹੀ ਹੁੰਦਾ ਕਿ ਸੌਫਟ ਫੈਬਰਿਕ ਹੋਵੇ। ਔਰ ਜਿਹੜੇ ਵੀ ਤੁਹਾਨੂੰ ਹੁਣ ਤੱਕ ਮੈਂ ਸੂਟ ਦਿਖਾਏ ਨੇ, ਇਹ ਵਿਦਆਊਟ ਲਾਈਨਿੰਗ ਸਟਿਚ ਹੋਣ ਵਾਲੇ ਸੂਟ ਨੇ ਜੀ। ਕੋਈ ਤੁਹਾਨੂੰ ਲਾਈਨਿੰਗ ਦੀ ਇਹਦੇ ਵਿੱਚ ਨੀਚੇ ਜ਼ਰੂਰਤ ਨਹੀਂ ਹੈਗੀ। ਕੁਝ ਸੂਟ ਹੁੰਦੇ ਨੇ ਆਪਾਂ ਨੂੰ ਗਰਮੀ ਦੇ ਵਿੱਚ ਵੀ ਉਹਨਾਂ ਨੀਚੇ ਲਾਈਨਿੰਗ ਲਗਵਾਉਣੀ ਪੈਂਦੀ ਹੈ, ਕਿਉਂਕਿ ਫੈਬਰਿਕ ਹੀ ਅੱਜਕੱਲ੍ਹ ਐਵੇਂ ਦਾ ਆ ਰਿਹਾ। ਬਟ ਇਹ ਜਿਹੜੇ ਤੁਹਾਨੂੰ ਸੂਟ ਦਿਖਾਏ ਨੇ ਹੁਣ ਤੱਕ ਮੈਂ ਜਿੰਨੇ ਵੀ, ਕਿਸੇ ਨੀਚੇ ਲਾਈਨਿੰਗ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਜੀ। ਇਹ ਵਿਦਆਊਟ ਲਾਈਨਿੰਗ ਸੂਟ ਦਿਖਾਏ ਨੇ ਸਾਰੇ। ਚਲੋ ਜੀ, ਜਿਹਦੇ ਪਿੱਛੇ ਕਾਫੀ ਜ਼ਿਆਦਾ ਰੌਲਾ ਪੈ ਰਿਹਾ ਵੀ ਦੀਦੀ ਸਾਨੂੰ ਸੂਟ ਲਿਆ ਦਿਓ, ਸਾਨੂੰ ਸੂਟ ਲਿਆ ਦਿਓ, ਸਾਨੂੰ ਸੂਟ ਲਿਆ ਦਿਓ। ਜਿੱਥੋਂ ਦੀ ਸੂਟ ਮੰਗਵਾ ਰਿਹਾ ਉਹ ਵੀ ਕਨਫਿਊਜ਼ ਹੋਏ ਪਏ ਨੇ, ਉਹ ਵੀ ਕਹਿੰਦੇ ਵੀ ਕੀ ਕਰੀਏ ਮੈਡਮ, ਵੀ ਸੂਟ ਪੂਰੇ ਹੀ ਨਹੀਂ ਹੋ ਰਹੇ ਹੈਗੇ, ਕਿਉਂਕਿ ਇਹ ਚੀਜ਼ ਹੀ ਇਦਾਂ ਦੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਤੁਸੀਂ ਦੇਖ ਸਕਦੇ ਹੋ ਆਫ ਵਾਈਟ, ਔਰ ਸਾਰੀ ਸ਼ਰਟ ਦੇ ਵਿੱਚ ਥ੍ਰੈਡ ਵਰਕ ਹੋਇਆ ਹੋਇਆ, ਔਰ ਨੀਚੇ ਤੁਸੀਂ ਘੇਰੇ ਦੇ ਉੱਪਰ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਬਣਿਆ ਹੋਇਆ। ਅਗਰ ਮੇਰੀ ਪਿਕ ਹੋਈ ਤਾਂ ਮੈਂ ਤੁਹਾਨੂੰ ਪਿਕ ਨਾਲ ਜ਼ਰੂਰ ਸ਼ੋਅ ਕਰਾਂਗੀ, ਜਾਂ ਮੈਂ ਥੰਬਨੇਲ ਦੇ ਉੱਪਰ ਪਿਕ ਸ਼ੋਅ ਕਰਾਂਗੀ। ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਔਰ ਇਹ ਰਹੇਗਾ ਜੀ ਦੁਪੱਟਾ ਇਹਦਾ, ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਖਾਸ ਕਰਕੇ ਮੈਂ ਗੱਲ ਕਰਾਂ ਵੀ ਦੁਪੱਟਿਆਂ ਨਾਲ ਹੀ ਸੂਟ ਜ਼ਿਆਦਾ ਸੋਹਣੇ ਲੱਗਦੇ ਨੇ, ਬਹੁਤ ਜ਼ਿਆਦਾ ਸੋਹਣੇ ਨੇ ਜੀ, ਡਿਜ਼ਾਈਨਰ ਜਿਹੇ ਪੀਸ ਨੇ ਜੀ ਇਹ ਵਾਲੇ ਦੁਪੱਟੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀ ਲੇਸਿਸ ਲੱਗੀਆਂ ਹੋਈਆਂ ਨੇ। ਤੁਹਾਨੂੰ ਅਲੱਗ ਤੋਂ ਮਾਰਕੀਟ ਦੇ ਵਿੱਚੋਂ ਕੁਝ ਵੀ ਬਾਏ ਕਰਨ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਸਿੱਧਾ ਇਹ ਸੂਟ ਨੂੰ ਤੁਸੀਂ ਸਟਿਚ ਕਰਵਾਓ ਔਰ ਆਪਣਾ ਵੇਅਰ ਕਰੋ। ਅਗਰ ਤੁਸੀਂ ਲਾਈਨਿੰਗ ਲਗਵਾਉਣਾ ਲਾਈਕ ਕਰਦੇ ਹੋ ਨੀਚੇ ਤਾਂ ਤੁਸੀਂ ਜ਼ਰੂਰ ਜ਼ਰੂਰ ਲਗਵਾ। ਚਲੋ ਜੀ, ਅਗਰ ਇਹ ਪਸੰਦ ਹੈ, ਇਹਦਾ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਜਿਹਦੀ ਪੇਮੈਂਟ ਪਹਿਲਾਂ ਆ ਗਈ, ਇਹ ਸੂਟ ਉਹਨਾਂ ਨੂੰ ਮਿਲ ਜਾਣਾ, ਬਾਕੀ ਜਿਨ੍ਹਾਂ ਦੇ ਬੁੱਕ ਹੋਏ ਹੋਏ ਨੇ ਜੀ, ਉਹਨਾਂ ਨੂੰ ਤਾਂ ਮਿਲਣੇ ਹੀ ਮਿਲਣੇ ਨੇ। ਠੀਕ ਹੈ ਜੀ, ਗਲਾ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਮੈਂ ਪਹਿਲਾਂ ਵੀ ਇਹ ਵੀਡੀਓ ਦੇ ਵਿੱਚ ਦਿਖਾਇਆ ਹੋਇਆ ਜੀ। ਔਰ ਜਿਵੇਂ ਇਹਦੀ ਸ਼ਰਟ ਦੇ ਨੀਚੇ ਘੇਰੇ ਦੇ ਉੱਪਰ ਬਣਿਆ ਹੋਇਆ, ਇਸੇ ਤਰੀਕੇ ਨਾਲ ਹੀ ਆਪਣੇ ਬਾਟਮ ਦੇ ਉੱਪਰ ਬਣਿਆ ਹੋਇਆ ਜੀ, ਸੇਮ ਹੀ ਬਾਟਮ ਰਹੇਗੀ। ਔਰ ਇਹ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਫੈਬਰਿਕ ਦਿੱਤਾ ਉਹਨਾਂ ਨੇ ਬਾਜ਼ੂ ਤੇ ਲਗਾਉਣ ਵਾਸਤੇ। ਬਹੁਤ ਹੀ ਪਿਆਰੀਆਂ ਬਾਜ਼ੂ, ਤੁਸੀਂ ਜਿਵੇਂ ਅੱਜ ਕੱਲ ਪਾਕਿਸਤਾਨੀ ਬਾਜ਼ੂ ਚੱਲ ਰਹੀ ਹੈ, ਲੂਜ਼ ਅੱਜ ਕੱਲ ਚੱਲ ਰਹੀ ਨਾ, ਤੇ ਤੁਸੀਂ ਉਵੇਂ ਵੀ ਬਣਵਾ ਸਕਦੇ ਹੋ। ਤੇ ਇੱਕ ਸੂਟ ਰਹੇਗਾ ਜੀ ਇਹ ਵਾਲਾ, ਇਹ ਵੀ ਬਹੁਤ ਪਿਆਰਾ, ਬਲੈਕ ਕਲਰ ਦੀ ਇਸ ਵਾਰ ਕਾਫੀ ਜ਼ਿਆਦਾ ਡਿਮਾਂਡ ਹੈ ਜੀ। ਇਹ ਵੀ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ, ਦੇਖ ਸਕਦੇ ਹੋ ਤੁਸੀਂ, ਫੁੱਲ ਪ੍ਰਿੰਟਿੰਗ ਸ਼ਰਟ ਰਹੇਗੀ। ਇਹ ਰਹੇਗੀ ਜੀ ਇਹਦੀ ਫਰੰਟ ਇਹ ਰਹੇਗਾ ਜੀ ਫਰੰਟ ਸ਼ਰਟ ਦਾ, ਬਹੁਤ ਹੀ ਪਿਆਰਾ ਜਿਹਾ। ਸਾਰੀ ਸ਼ਰਟ ਦੇ ਵਿੱਚ ਹਲਕਾ ਫੁਲਕਾ ਜਿਹੜਾ ਵਰਕ ਕੀਤਾ ਹੋਇਆ ਹਾਈਲਾਈਟ ਕਰਨ ਵਾਸਤੇ ਔਰ ਬਹੁਤ ਹੀ ਜ਼ਿਆਦਾ ਸੋਹਣਾ ਘੇਰਾ ਬਣਿਆ ਹੋਇਆ ਜੀ। ਘੇਰੇ ਦੇ ਉੱਪਰ ਬਹੁਤ ਸੋਹਣੀ ਔਰਗੈਂਜ਼ਾ ਦੀ ਜਿਹੜੀ ਲੇਸ ਲੱਗੀ ਹੋਈ ਹੈ। ਔਰਗੈਂਜ਼ਾ ਵੀ ਇਹ ਨਹੀਂ ਹੈਗਾ ਵੀ ਕਾਫੀ ਜ਼ਿਆਦਾ ਹਾਰਡ ਹੈ, ਬਿਲਕੁਲ ਸੌਫਟ ਵਾਲਾ ਜੀ। ਇਹਦੇ ਨਾਲ ਵੀ ਅਗਰ ਤੁਸੀਂ ਜਿਵੇਂ ਅੱਜ ਕੱਲ੍ਹ ਚੱਲ ਰਿਹਾ ਜੀ, ਲੂਜ਼ ਸ਼ਰਟ ਹੋ ਗਈ, ਨਾਲ ਟਰਾਊਜ਼ਰ ਹੋ ਗਿਆ, ਬਹੁਤ ਪਿਆਰੀਆਂ ਸ਼ਰਟਾਂ ਬਣੀਆਂ ਨੇ। ਔਰ ਇਹ ਰਹੇਗੀ ਜੀ ਬੈਕ, ਬੈਕ ਵੀ ਆਪਣੀ ਪ੍ਰਿੰਟ ਰਹੇਗੀ, ਬੈਕ ਦੇ ਉੱਪਰ ਹਾਈਲਾਈਟ ਨਹੀਂ ਹੈਗਾ ਜੀ। ਤੇ ਇਹ ਰਹਿਣਗੀਆਂ ਜੀ ਆਪਣੀਆਂ ਬਾਹਾਂ। ਆਰਾਮ ਨਾਲ ਤੁਹਾਡੀ ਇੱਕ ਸਾਈਡ ਤੋਂ ਬਾਹਾਂ ਨਿਕਲ ਜਾਣਗੀਆਂ। ਤੁਸੀਂ ਹਾਫ ਲਾਈਕ ਕਰਦੇ ਹੋ, ਹਾਫ ਬਣਵਾ ਸਕਦੇ ਹੋ, ਫੁੱਲ ਲਾਈਕ ਕਰਦੇ ਹੋ, ਫੁੱਲ ਬਣਵਾ ਸਕਦੇ ਹੋ। ਇਹ ਰਹੇਗੀ ਜੀ ਇਹਦੇ ਨਾਲ ਬਾਟਮ ਔਰ ਇਹਦੇ ਨਾਲ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਰਿਹਾ ਜੀ। ਟੈਬੀ ਦਾ ਦੁਪੱਟਾ ਰਹੇਗਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ, ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਔਰ ਸੌਫਟ ਹੈ ਜੀ। ਜਿਹੜੀ ਮੇਨ ਚੀਜ਼ ਹੁੰਦੀ ਹੈ ਕਿ ਸੌਫਟਨੈਸ ਹੋਵੇ ਫੈਬਰਿਕ ਦੇ ਵਿੱਚ, ਦੁਪੱਟਾ ਸੌਫਟ ਹੋਵੇ। ਬਹੁਤ ਹੀ ਪਿਆਰਾ ਜਿਹਾ ਔਰ ਸੌਫਟ ਜਿਹਾ ਦੁਪੱਟਾ। ਡਿਜ਼ਾਈਨ ਚੈੱਕ ਕਰ ਸਕਦੇ ਹੋ ਤੁਸੀਂ ਦੁਪੱਟੇ ਦਾ, ਬਹੁਤ ਜ਼ਿਆਦਾ ਸੋਹਣਾ ਤੁਹਾਡਾ ਸੂਟ ਜਿਹੜਾ ਇਹ ਵਾਲਾ ਰੈਡੀ ਹੋਣਾ। ਔਰ ਇਹ ਸੂਟ ਜਿਹੜਾ ਰਹੇਗਾ ਜੀ ਕਾਟਨ ਸਿਲਕ ਦੇ ਉੱਪਰ ਰਹੇਗਾ, ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ ਕਾਟਨ ਸਿਲਕ, ਕਿਉਂਕਿ ਜਦੋਂ ਕਾਟਨ ਸਿਲਕ ਦੀ ਗੱਲ ਆਉਂਦੀ ਤਾਂ ਸੌਫਟਨੈਸ ਦੀ ਗੱਲ ਨਾਲ ਹੀ ਹੁੰਦੀ ਹੈ ਜੀ, ਕਿਉਂਕਿ ਸੌਫਟ ਬਹੁਤ ਜ਼ਿਆਦਾ ਫੈਬਰਿਕ ਹੈ। ਇਹਦੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੋਏਗੀ, ਹਾਰਡ ਹੈ, ਹਨਾ, ਕਿਵੇਂ ਦਾ। ਔਰ ਇਹ ਰਹੇਗੀ ਜੀ ਪਲੇਨ ਇਹਦੇ ਨਾਲ ਬਾਟਮ। ਟਰਾਊਜ਼ਰ ਲਾਈਕ ਕਰਦੇ ਟਰਾਊਜ਼ਰ ਬਣਾ ਸਕਦੇ ਹੋ, ਸਲਵਾਰ ਲਾਈਕ ਕਰਦੇ ਸਲਵਾਰ ਬਣਾ ਸਕਦੇ ਹੋ। ਅੱਜ ਕੱਲ੍ਹ ਸਟ੍ਰੇਟ ਸਲਵਾਰ ਦਾ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ, ਜਿਵੇਂ ਤੁਹਾਡਾ ਦਿਲ ਕਰਦਾ ਤੁਸੀਂ ਉਵੇਂ ਬਣਵਾ ਸਕਦੇ ਹੋ। ਔਰ ਇਹ ਰਹੇਗਾ ਜੀ ਬਲੈਕ ਸੂਟ, ਇਹ ਵੀ ਆਫ ਵਾਈਟ ਦੇ ਨਾਲ। ਤੁਸੀਂ ਦੇਖਿਆ ਹੋਣਾ ਤੁਸੀਂ ਇੰਸਟਾਗ੍ਰਾਮ ਵਗੈਰਾ ਤੇ ਜਾਂ ਆਪਾਂ ਮਾਰਕੀਟ ਜਾਂਦੇ ਆ, ਮੈਂ ਕਾਫੀ ਦਿਨ ਪਹਿਲਾਂ ਪਟਿਆਲਾ ਗਈ ਸੀ ਤਾਂ ਇੰਨੇ ਕੁ ਜ਼ਿਆਦਾ ਇਹ ਵਾਲੇ ਸੂਟ ਟ੍ਰੈਂਡਿੰਗ ਦੇ ਵਿੱਚ ਸੀ ਪਟਿਆਲੇ ਸਾਈਡ। ਸਭ ਦੇ ਤਕਰੀਬਨ ਮੈਂ ਪਾਇਆ ਦੇਖਿਆ ਔਰ ਸਭ ਦੀ ਸ਼ਾਪ ਦੇ ਉੱਪਰ ਇਹ ਵਾਲਾ ਸੂਟ ਡੰਮੀ ਤੇ ਲੱਗਿਆ ਹੋਇਆ ਦੇਖਿਆ ਮੈਂ। ਇਹ ਵੀ ਬਲੈਕ ਹੈ ਜੀ, ਬਾਟਮ ਰਹੇਗੀ ਇਹਦੇ ਨਾਲ ਆਫ ਵਾਈਟ, ਪਿਓਰ ਕਾਟਨ ਦੇ ਵਿੱਚ ਸੂਟ ਹੈ। ਤੁਸੀਂ ਦੇਖ ਸਕਦੇ ਹੋ ਨੈਕ ਇਹਦਾ ਬਹੁਤ ਸੋਹਣਾ ਬਣਿਆ ਹੋਇਆ, ਗੋਟਾ ਪੱਟੀ ਨਾਲ ਕੰਮ ਕੀਤਾ ਗਿਆ, ਉੱਪਰ ਸਿੱਪੀ ਦਾ ਵਰਕ ਕੀਤਾ ਹੋਇਆ ਔਰ ਨਾਲ ਆਰੀ ਵਰਕ ਦੀ ਜਿਹੜੀ ਫਿਨਿਸ਼ਿੰਗ ਕੀਤੀ ਗਈ ਹੈ ਔਰ ਨਾਲ ਇਹਦੇ ਵਿੱਚ ਸਟੋਨ ਜਿਹੜਾ ਲੱਗਿਆ ਹੋਇਆ। ਉਹਦਾ ਦੁਪੱਟਾ ਚੈੱਕ ਕਰੋ, ਦੁਪੱਟਾ ਬਹੁਤ ਜ਼ਿਆਦਾ ਸੋਹਣਾ ਜੀ, ਸਾਰੇ ਦੁਪੱਟੇ 'ਚ ਗੋਟਾ ਪੱਟੀ ਦਾ ਕੰਮ ਹੋਇਆ ਹੋਇਆ ਔਰ ਤੁਸੀਂ ਦੇਖ ਸਕਦੇ ਹੋ ਫੋਰ ਸਾਈਡ ਚੰਪਾ ਲੈਸ ਲਗਾ ਕੇ ਦੁਪੱਟੇ ਨੂੰ ਬਹੁਤ ਸੋਹਣਾ ਫਿਨਿਸ਼ਿੰਗ ਜਿਹੜਾ ਕੀਤਾ ਗਿਆ ਹੈ। ਤੁਹਾਨੂੰ ਦੁਪੱਟੇ ਤੇ ਵੀ ਅਲੱਗ ਤੋਂ ਕੁਝ ਵੀ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ ਔਰ ਤੁਹਾਨੂੰ ਸ਼ਰਟ ਦੇ ਉੱਪਰ ਵੀ ਅਲੱਗ ਤੋਂ ਕੁਝ ਵੀ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਪ੍ਰੋਪਰ ਜੋ ਸਾਨੂੰ ਇੱਕ ਸੂਟ ਦੇ ਵਿੱਚ ਚੀਜ਼ਾਂ ਚਾਹੀਦੀਆਂ ਸਾਰੀਆਂ ਇਹਨਾਂ ਸੂਟਾਂ ਦੇ ਵਿੱਚ ਅਵੇਲੇਬਲ ਨੇ ਜੀ। ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਵੀ ਚੰਪਾ ਲੈਸ ਲੱਗੀ ਹੋਈ ਹੈ, ਬਹੁਤ ਸੋਹਣਾ ਜਿਹੜਾ ਡਿਜ਼ਾਈਨ ਕੀਤਾ ਗਿਆ। ਤੁਸੀਂ ਇਹਨਾਂ ਦੇ ਲੂਜ਼ ਲੂਜ਼ ਸ਼ਰਟਾਂ ਬਣਾਓ, ਨਾਲ ਟਰਾਊਜ਼ਰ ਬਣਾਓ, ਬਹੁਤ ਜ਼ਿਆਦਾ ਸੋਹਣੇ ਸੂਟ ਇਹ ਵਾਲੇ ਰੈਡੀ ਹੋਣਗੇ। ਹੁਣ ਤੱਕ ਜਿਹੜੇ ਤੁਹਾਨੂੰ ਸੂਟ ਦਿਖਾਏ ਨੇ ਤੇ ਹੋਪ ਕਿ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਜਿਹੜੀ ਉਹ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਆ ਕਰੋ। ਕੁਝ ਸੂਟਾਂ ਦੇ ਰੇਟ ਕਈ ਵਾਰ ਆਪਾਂ ਵੀਡੀਓ ਐਡਿਟ ਕਰਦੇ ਹੋਏ ਭੁੱਲ ਜਾਂਦੇ ਹਾਂ, ਦਿਮਾਗ 'ਚ ਨਹੀਂ ਰਹਿੰਦਾ ਹੈਗਾ। ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਸਕਰੀਨ ਉੱਪਰ ਜਿਹੜਾ WhatsApp number show ਹੋ ਰਿਹਾ, ਉਹ ਤੇ ਤੁਸੀਂ ਸਾਰੀ ਸਾਡੇ ਕੋਲ ਜਾਣਕਾਰੀ ਜਿਹੜੀ ਲੈ ਸਕਦੇ ਹੋ। ਤੇ ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।